ਇਲਾਹਾਬਾਦ ਤੋਂ ਆਏ ਭੈਣ ਜੀ ਸਾਰੇ? ਤੁਹਾਡਾ ਜੌਬ ਕਾਰਡ ਨੰਬਰ ਕਿੰਨਾ ਭੈਣ ਜੀ? ਇੱਕ ਸੌ ਸੱਤ। ਤੁਹਾਡਾ ਭੈਣ ਜੀ ਜੌਬ ਕਾਰਡ ਤਾਂ ਦੱਸ ਦਿਓ ਆਪਣਾ, ਇੰਨਾ ਵੀ ਨਹੀਂ ਦੱਸ ਸਕਦੇ ਹੈ? ਇੱਕ ਸੌ ਪੰਤਾਲੀ, ਪੰਤਾਲੀ, ਇੱਕ ਸੌ ਪੰਦਰਾਂ, ਇੱਕ ਸੌ ਸਤਵੰਜਾ। ਤੁਹਾਡਾ ਭੈਣ ਜੀ? ਚਾਲੀ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ? ਇੱਥੇ ਕੰਮ ਕਰ ਰਹੇ ਹੋ
ਹਾਂਜੀ।
ਇਸ ਕੰਪਲੈਕਸ 'ਚ?
ਹਾਂਜੀ, ਸਫਾਈ ਕਰਦੇ ਸਾਰੇ।
ਸਫਾਈ ਸਫਾਈ ਅਸੀਂ ਕੀਤੀ ਆ ਜੀ, ਗੁੱਡੇ ਬੂਟੇ ਜੀ।
ਅੱਛਾ ਜੀ। ਤੁਹਾਨੂੰ ਪਤਾ ਇਹ ਸ਼ਹਿਰੀ ਖੇਤਰ ਪੈਂਦਾ, ਤੁਹਾਨੂੰ ਪਿੰਡ 'ਚ ਇਲਾਹਾਬਾਦ ਕੰਮ ਨਹੀਂ ਮਿਲਦਾ?
ਨਹਿਰ ਤੇ ਕੰਮ ਕਰਦੇ।
ਹੈਂ?
ਕਰਦੇ ਸੀ ਫਿਰ ਇੱਥੋਂ ਸਾਨੂੰ ਫੋਨ ਨਹਿਰ ਤੋਂ ਉੱਥੋਂ
ਸਾਨੂੰ ਫੋਨ ਕਰਦੇ ਆ ਸਾਨੂੰ।
ਕੌਣ?
ਇਹ ਦਫ਼ਤਰ ਵਾਲੇ।
ਅੱਛਾ ਜੀ।
ਕੰਮ ਕਰੋ ਕਹਿੰਦੇ।
ਨਹੀਂ ਭੈਣ ਜੀ, ਇਹ 'ਚ ਕੀ ਗੱਲ ਹੈ? ਤਾਂ ਹੀ ਤੇ ਤੁਹਾਡੀ ਲੁੱਟ ਹੁੰਦੀ ਆ ਨਰੇਗਾ ਵਰਕਰਾਂ ਦੀ, ਜਦੋਂ ਆਪਾਂ ਬੋਲਦੇ ਨਹੀਂ, ਤਾਂ ਹੀ ਡੀਪੂਆਂ ਦੇ ਮੂਹਰੇ ਤੁਸੀਂ ਪੰਜ ਪੰਜ ਕਿਲੋ ਦਾਲ ਲੈ- ਕਣਕ ਲੈਣ ਲਈ ਸਾਰਾ ਦਿਨ ਖੜੇ ਰਹਿੰਦੇ ਆਪਾਂ ਨਾ। ਜੇ ਆਪਣੇ ਹੱਕ ਦੇ ਪ੍ਰਤੀ ਬੋਲੋਗੇ ਤੇ ਤਾਂ ਹੀ ਕੋਈ ਗੱਲ ਬਣੇਗੀ। ਇੱਥੇ ਦਿਹਾੜੀ ਤੁਹਾਨੂੰ ਮਿਲਦੀ ਹੋਣੀ ਹੈ ਤਿੰਨ ਸੌ, ਕਿੰਨੀ ਹੈ ਨਰੇਗਾ ਵਰਕਰ ਦੀ? ਤਿੰਨ ਸੌ ਹੈ?
ਤਿੰਨ ਸੌ ਬਾਈ ਰੁਪਏ।
ਤਿੰਨ ਸੌ ਬਾਈ ਰੁਪਏ। ਜੇ ਇੱਥੇ ਕੰਮ ਕਰੂਗਾ ਘੱਟੋ ਘੱਟ ਚਾਰ ਸੌ ਰੁਪਏ ਦਿਹਾੜੀ ਲੈ ਕੇ ਕੰਮ ਕਰੂਗਾ। ਆਹ ਸਾਰਾ ਤੁਸੀਂ ਕੰਮ ਕੀਤਾ ਹੀ ਸਾਰਾ?
ਅਸੀਂ ਕੀਤਾ ਹੀ ਆ। ਸਾਰੇ ਗੁੱਡੇ ਬੂਟੇ ਲੀਚੀਆਂ ਸੀ ਗੱਡੀਆਂ ਅੰਬਾਂ ਦੇ।
ਹੈ?
ਸਾਰੇ ਲੀਚੀਆਂ ਸੀ ਗੁੱਡੀਆਂ ਜੀ।
ਕਿਹੜੀਆਂ?
ਉਹ ਲੀਚੀਆਂ ਬੂਟੇ।
ਕੀ ਕਹਿੰਦੇ ਭੈਣ ਜੀ?
ਸਰ ਜੀ, ਇਹ ਇਹਨਾਂ ਦਾ ਨਾ ਦਾਣਿਆਂ ਤੇ ਨਾਂ ਨਹੀਂ ਆਉਂਦਾ ਹੈਗਾ।
ਕਾਤੇ?
ਪਤਾ ਨਹੀਂ ਕੱਟ ਦਿੱਤਾ ਆ।
ਪਿੱਛੋਂ ਕੱਟ ਹੋਇਆ ਆ।
ਤੁਹਾਡਾ ਜੌਬ ਕਾਰਡ ਨੰਬਰ ਕਿੰਨਾ?
ਇੱਕ ਸੌ ਸਤਵੰਜਾ।
ਇੱਕ ਸੌ। ਕੀ ਨਾਮ ਕੀ ਹੈ?
ਅਮਰਜੀਤ ਕੌਰ।
ਅਮਰਜੀਤ ਕੌਰ। ਤੁਹਾਡਾ ਬਾਈ ਕੀ ਨਾਮ ਹੈ?
ਇਹ ਲਖਵੀਰ।
ਲਖਵੀਰ। ਅੱਛਾ ਅੱਛਾ। ਪਿਛੇ ਦੋ ਮਹੀਨੇ ਤੋਂ ਲੱਗੇ ਹੋ ਘੱਟੋ ਘੱਟ?
ਮਹੀਨੇ ਸਰ।
ਨਰੇਗਾ ਦਾ ਕੰਮ ਕਰਦੀਆਂ ਬੀਬੀਆਂ ਜਾਂ ਬੰਦੇ, ਉਹਨਾਂ ਨੂੰ ਲਿਆ ਕੇ ਸ਼ਹਿਰੀ ਦਫ਼ਤਰਾਂ ਵਿੱਚ ਅਹ, ਮ- ਮਤਲਬ ਕਿ ਉਹਨਾਂ ਤੋਂ ਲੇਬਰ ਦਾ ਕੰਮ ਲਿਆ ਜਾਂਦਾ, ਇਹ ਕੀ ਮਾਮਲਾ?
ਇਹ ਵੈਸੇ ਗਲਤ ਹੈ। ਜਿਹੜਾ ਨਰੇਗਾ ਐਕਟ ਦੋ ਹਜ਼ਾਰ ਪੰਜ ਹੈ, ਉਹਦੇ ਅਕੋਰਡਿੰਗਲੀ ਨਰੇਗਾ ਵਰਕਰਾਂ ਦਾ ਜਿਹੜਾ ਕੰਮ ਆ ਉਹ ਪੇਂਡੂ ਖੇਤਰ ਲਈ ਆ, ਰੂਰਲ ਡਿਵੈਲਪਮੈਂਟ ਲਈ ਆ, ਨਾ ਕਿ ਸ਼ਹਿਰੀ ਖੇਤਰ ਦੇ ਵਿੱਚ ਆ। ਵੀ ਅਸੀਂ ਅੱਜ ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਡਿਪਟੀ ਕਮਿਸ਼ਨਰ ਜੀ ਨੂੰ ਵੀ ਪਿੰਡਾਂ ਦੇ ਵਿੱਚੋਂ ਜਿਹੜੀ ਲੇਬਰ ਲਿਆ ਕੇ ਉਹ ਸ਼ਹਿਰੀ ਖੇਤਰ ਵਿੱਚ ਸਰਕਾਰੀ ਦਫ਼ਤਰਾਂ 'ਚ ਕੰਮ ਕਰਾਉਣ ਨੂੰ ਲਾਈ ਜਾਂਦੀ ਆ। ਇੱਥੇ ਹੁਸ਼ਿਆਰਪੁਰ ਬਲਾਕ ਦੋ ਆ ਬੀਡੀਪੀਓ ਦਾ ਦਫ਼ਤਰ, ਜ਼ਿਲ੍ਹਾ ਪ੍ਰੀਸ਼ਦ ਦਾ ਵੀ ਦਫ਼ਤਰ ਉੱਥੇ, ਏਡੀ ਸਾਹਿਬ ਦਾ ਵੀ ਦਫ਼ਤਰ ਉੱਥੇ ਆ। ਉੱਥੇ ਹੋਇਆ ਕੀ ਆ ਵੀ ਵੀਹ ਤਰੀਕ ਨੂੰ ਇਹਨਾਂ ਨੇ ਇਲਾਹਾਬਾਦ ਦੇ ਜਿਹੜੇ ਨਰੇਗਾ ਵਰਕਰ ਆ, ਪਹਿਲਾਂ ਕੰਢੀ ਕਨਾਲ ਨਹਿਰ ਦੇ ਉੱਤੇ ਉਹਨਾਂ ਨੂੰ ਜੀਓ ਟੈਗ ਕੀਤਾ, ਉਹਨਾਂ ਦੀ ਹਾਜ਼ਰੀ ਲਾਈ ਉੱਥੋਂ ਮੇਟ ਨੇ, ਜੀਆਰਐਸ ਨੇ। ਹਾਜ਼ਰੀ ਲਾਉਣ ਤੋਂ ਬਾਅਦ ਉਹਨਾਂ ਨਰੇਗਾ ਵਰਕਰਾਂ ਨੂੰ ਗੱਡੀ 'ਚ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਲੈ ਕੇ ਆਏ ਆ, ਕੰਪਲੈਕਸ ਦੇ ਵਿੱਚ, ਜਿੱਥੇ ਬੀਡੀਪੀਓ ਦਾ ਦਫ਼ਤਰ ਵੀ ਆ, ਜਿੱਥੇ ਏਪੀਓ ਵੀ ਬੈਠਦੇ ਆ, ਜੀਆਰਐਸ ਉੱਥੇ ਬੈਠਦੇ ਆ। ਤੇ ਇੱਕ ਡਿਸਟ੍ਰਿਕਟ ਪ੍ਰੋਜੈਕਟ ਕੋਆਰਡੀਨੇਟਰ ਵੀ ਉੱਥੇ ਬੈਠਦੇ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਤੋਂ ਕੰਮ ਕਰਵਾਇਆ ਜਾਂਦਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਉਹ ਨਰੇਗਾ ਵਰਕਰਾਂ ਨੇ ਦੱਸਿਆ ਕਿ ਉਹ ਲਗਾਤਾਰ ਦੋ ਮਹੀਨੇ ਤੋਂ ਇੱਥੋਂ ਕੰਮ ਕਰ ਰਹੇ ਆ। ਇਹਦਾ ਮਤਲਬ ਦੋ ਮਹੀਨੇ ਤੋਂ ਲਗਾਤਾਰ ਨਰੇਗਾ ਦੇ ਵਿੱਚ ਹਾਜ਼ਰੀ ਲੱਗ ਰਹੀ ਆ ਤੇ ਕੰਮ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੋ ਰਿਹਾ ਗੈਰ ਕਾਨੂੰਨੀ ਢੰਗ ਤਰੀਕੇ ਨਾਲ। ਜਿਨ
ਇਹਨਾਂ ਨੂੰ ਲੈ ਕੇ ਕੌਣ ਆਉਂਦਾ, ਕੌਣ ਭੇਜਦਾ ਜੀ ਇਹਨਾਂ ਨੂੰ?
ਉਹਨਾਂ ਨੂੰ ਆਪਣੇ ਦਫ਼ਤਰ ਵਾਲੇ ਲੈ ਕੇ ਆਉਂਦੇ, ਹੋਰ ਉੱਥੇ ਕੌਣ ਲੈ ਕੇ ਆਏਗਾ? ਤੇ ਨੈਚੁਰਲੀ ਤੌਰ ਤੇ ਉਸੇ ਦਫ਼ਤਰ ਵਿੱਚ ਕੰਮ ਕਰਦੇ, ਉਹਨਾਂ ਦਫ਼ਤਰ ਵਾਲਿਆਂ ਦਾ ਇੰਟਰਸਟ ਆ, ਤਾਂ ਹੀ ਉਹਨਾਂ ਤੋਂ ਉੱਥੇ ਕੰਮ ਕਰਾਇਆ ਜਾਂਦਾ। ਅਸਲ ਦੇ ਵਿੱਚ ਜਦੋਂ ਕੰਢੀ ਕਨਾਲ ਦੇ ਉੱਤੇ ਜੀਓ ਟੈਗ ਕੀਤਾ, ਮਸਟਰੋਲ ਕੰਢੀ ਕਨਾਲ ਦਾ ਆ, ਕੰਮ ਜ਼ਿਲ੍ਹਾ ਪ੍ਰੀਸ਼ਦ ਕੰਪਲੈਕਸ ਤੇ ਬੀਡੀਪੀਓ ਦਫ਼ਤਰ ਦੇ ਵਿੱਚ ਕਰਵਾਇਆ ਜਾ ਰਿਹਾ ਸਫਾਈ ਦਾ ਲਿਆ ਕੇ, ਇਹ ਨਹੀਂ ਕੀਤਾ ਜਾ ਸਕਦਾ, ਬਿਲਕੁਲ ਗੈਰ ਕਾਨੂੰਨੀ ਆ। ਮਨਰੇਗਾ ਐਕਟ ਦੋ ਹਜ਼ਾਰ ਪੰਜ ਦੀ ਇਹ ਉਲੰਘਣਾ ਆ। ਅਸੀਂ ਜਦੋਂ ਆਨਲਾਈਨ ਸਾਰਾ ਕੁਝ ਚੈੱਕ ਕੀਤਾ ਤੇ ਉਹਨਾਂ ਨਰੇਗਾ ਵਰਕਰਾਂ ਜਿਹੜੀ ਹਾਜ਼ਰੀ ਆ ਜੀਓ ਟੈਗ ਦੀ, ਉਹ ਲੱਗੀ ਹੋ ਸੀਗੀ ਕੰਢੀ ਕਨਾਲ ਦੀ, ਉਹ ਨਹਿਰ ਦੇ ਉੱਤੇ ਦੀ, ਤੇ ਆਹ ਨਰੇਗਾ ਵਰਕਰ ਆ ਜਿਨ੍ਹਾਂ ਦੇ ਆ ਨਾਮ ਆ ਸੂਚੀ ਦੇ ਵਿੱਚ, ਇਹੀ ਨਰੇਗਾ ਵਰਕਰ ਇੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹਨਾਂ ਨੇ ਆਪਣੇ ਜੌਬ ਕਾਰਡ ਨੰਬਰ ਆਪ ਦੱਸਿਆ ਤੇ ਸਾਨੂੰ ਵੀ ਆਪ ਵੀ ਬੜੀ ਹੈਰਾਨੀ ਹੋਈ ਆ ਵੀ ਤੁਸੀਂ ਦੱਸੋ ਕਿ ਸਰਕਾਰੀ ਦਫ਼ਤਰ ਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਨੇ ਭ੍ਰਿਸ਼ਟਾਚਾਰ ਰੋਕਣਾ ਹੁੰਦਾ, ਉਹ ਅਧਿਕਾਰੀ ਖੁਦ ਹੀ ਗਲਤ ਕੰਮ ਕਰਕੇ ਭ੍ਰਿਸ਼ਟਾਚਾਰ ਨੂੰ ਉਤਸ਼ਾਹ ਕਰ ਰਹੇ ਆ, ਉਹ ਦਫ਼ਤਰ ਦੇ ਵਿੱਚ ਬੈਠੇ ਆ। ਅੱਜ ਮੈਂ ਫੋਟੋ ਦਿਖਾਉਣਾ ਚਾਹੁੰਦਾ ਵੀ ਤੁਸੀਂ ਦੇਖੋ ਵੀ ਜ਼ਿਲ੍ਹਾ ਪ੍ਰੀਸ਼ਦ ਕੰਪਲੈਕਸ ਦੇ ਵਿੱਚ ਲਿਆ ਕੇ ਉਹਨਾਂ ਤੋਂ ਕੰਮ ਕਰਵਾਇਆ ਗਿਆ। ਜੇ ਕਿਤੇ ਉਹਨਾਂ ਦੇ ਸੱਟ ਲੱਗ ਜਾਂਦੀ ਰਸਤੇ ਦੇ ਵਿੱਚ, ਐਕਸੀਡੈਂਟ ਹੋ ਜਾਂਦਾ, ਕੋਈ ਘਟਨਾ ਵਾਪਰ ਸਕਦੀ ਸੀ, ਤੇ ਇਹਨਾਂ ਅਧਿਕਾਰੀਆਂ ਦੇ ਸਿਰ ਨਰੇਗਾ ਵਰਕਰ ਦਾ ਸੱਟ ਲੱਗਣ ਦੀ ਜਿਹੜੀ ਘਟਨਾ ਇਹਨਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਸੀ ਫਿਰ ਕਰਵਾਉਣਾ। ਵੈਸੇ ਤਾਂ ਜੀਓ ਟੈਗ ਕੰਢੀ ਤੇ ਕਰਾ ਕੇ ਕੰਮ ਜ਼ਿਲ੍ਹਾ ਪ੍ਰੀਸ਼ਦ 'ਚ ਕਰਾਉਣਾ ਗੈਰ ਕਾਨੂੰਨੀ ਢੰਗ ਦੇ ਨਾਲ, ਇਹ ਬਿਲਕੁਲ ਭ੍ਰਿਸ਼ਟਾਚਾਰ ਆ। ਔਰ ਜਿਹੜੇ ਅਧਿਕਾਰੀ ਇਹ ਕੰਮ ਕਰਵਾਉਂਦੇ ਆ ਉਹ ਪਹਿਲਾਂ ਵੀ ਫੜੇ ਜਾ ਚੁੱਕੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਉਹ ਡਾੜਾ ਪਿੰਡ ਦੇ ਸੀਗੇ ਵਰਕਰ ਜਿਹੜੇ ਕਿ ਲਿਆ ਕੇ ਇੱਥੇ ਇਹਨਾਂ ਨੇ ਲਾਏ ਸੀ ਵੱਡੀ ਗਿਣਤੀ ਵਿੱਚ। ਉਦੋਂ ਵੀ ਅਸੀਂ ਕੰਪਲੇਂਟ ਕੀਤੀ ਸੀ, ਕੋਈ ਸ਼ਿਕਾਇਤ ਦਾ ਸੁਣਵਾਈ ਨਹੀਂ ਹੋਈ। ਤੇ ਮੁੱਖ ਮੰਤਰੀ ਪੰਜਾਬ ਇਹ ਰੌਲਾ ਪਾਉਂਦੇ ਵੀ ਭ੍ਰਿਸ਼ਟਾਚਾਰ ਮੁਕਤ, ਜ਼ੀਰੋ ਟੋਲਰੈਂਸ ਆ, ਸਾਡੀ ਇਮਾਨਦਾਰ ਸਰਕਾਰ ਆ। ਇਮਾਨਦਾਰ ਸਰਕਾਰ ਨਹੀਂ ਆ, ਇਹ ਸਭ ਤੋਂ ਜ਼ਿਆਦਾ ਵੱਡੀ ਭ੍ਰਿਸ਼ਟਾਚਾਰ ਆ। ਭ੍ਰਿਸ਼ਟਾਚਾਰ ਜਦੋਂ ਕਿ ਸ਼ਰੇਆਮ ਹੋ ਰਿਹਾ ਉਹਨਾਂ ਦਫ਼ਤਰਾਂ ਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਨੇ ਕਰਪਸ਼ਨ ਨੂੰ ਰੋਕਣਾ ਹੁੰਦਾ, ਜਦੋਂ ਉਹੀ ਅਧਿਕਾਰੀ ਕਰਪਸ਼ਨ ਕਰਨ ਲੱਗ ਪੈਣ ਤੇ ਫਿਰ ਭ੍ਰਿਸ਼ਟਾਚਾਰ ਜ਼ੀਰੋ ਟੋਲਰੈਂਸ ਕਿੱਥੇ ਰਹਿ ਗਈ ਆ? ਕਾਰਨ ਇਹ ਆ ਵੀ ਨਰੇਗਾ ਵਰਕਰਾਂ ਦਾ ਵੀ ਸ਼ੋਸ਼ਣ ਹੋ ਰਿਹਾ ਤੇ ਜਿਹੜੇ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਸਫਾਈ ਨਰੇਗਾ ਵਰਕਰਾਂ ਤੋਂ ਕਰਾਈ ਆ, ਪੈਸੇ ਦਾ ਪੈ ਰਿਹਾ ਉਹਨਾਂ ਦੇ ਕੰਢੀ ਕਨਾਲ ਦੇ ਦਿਹਾੜੀ ਤੇ ਕੰਮ ਕਰਵਾਇਆ ਜਾ ਰਿਹਾ ਇੱਥੇ। ਜਿਹੜੇ ਇੱਥੇ ਦੇ ਸਫਾਈ ਦੇ ਪੈਸੇ ਆ ਉਹ ਨੈਚੁਰਲੀ ਤੌਰ ਤੇ ਅਧਿਕਾਰੀਆਂ ਦੀ ਜੇਬ 'ਚ ਜਾਣਗੇ। ਇਹਦੇ ਵਿੱਚ A P O, G R S, B D P O, district project coordinator ਇਹ ਸਾਰੇ ਜ਼ਿੰਮੇਵਾਰ ਆ, ਕਿਉਂਕਿ ਇਹਨਾਂ ਦੀ ਹਾਜ਼ਰੀ ਦੇ ਵਿੱਚ, ਇਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ, ਇਹਨਾਂ ਦੀ ਦਸਤਖਤਾਂ ਦੇ ਹੇਠ ਕੰਮ ਇੱਥੇ ਹੋ ਰਿਹਾ। ਮਸਟਰੋਲ ਇੱਥੇ ਦਫ਼ਤਰ 'ਚੋਂ ਜਾਰੀ ਹੋਇਆ, ਕੰਮ ਇੱਥੇ ਹੋ ਰਿਹਾ, ਉਹਨਾਂ ਨੂੰ ਵੀ ਸਾਰਾ ਕੁਝ ਪਤਾ ਆ। ਅਸੀਂ ਸਰਕਾਰ ਤੋਂ ਮੰਗ ਕਰਦੇ, ਪੰਜਾਬ ਸਰਕਾਰ ਤੋਂ, ਵੀ ਇਸ ਭ੍ਰਿਸ਼ਟਾਚਾਰ ਦੀ, ਇਸ ਘਪਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਤੇ ਦੋਸ਼ੀਆਂ ਨੂੰ ਦਫ਼ਤਰੋਂ ਬਾਹਰ ਕਰ ਦੇਣਾ ਚਾਹੀਦਾ ਪਰਮਾਨੈਂਟ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਕਰਪਸ਼ਨ ਹੁੰਦੀ ਕੀ ਆ। ਸਰਕਾਰ ਨੇ ਕਰਪਸ਼ਨ ਨੂੰ ਰੋਕਿਆ। ਜੈ ਹਿੰਦ।